ਗਿਲਾ ਹੈ, ਸਬਕੋ ਗਿਲਾ ਹੈ ਕਿ ਮੁਝੇ ਬਹੁਤ ਕਮ ਮਿਲਾ ਹੈ। ਲਾਈਨ ਚ ਵੀ ਬੈਠੇ ਹੈ। ਸਬਕੋ ਗਿਲਾ ਹੈ, ਬੋਲੋ, ਕਿ ਮੁਝੇ ਬਹੁਤ, ਸਬਕੋ ਗਿਲਾ ਹੈ ਕਿ ਮੁਝੇ ਬਹੁਤ ਕਮ ਮਿਲਾ ਹੈ। ਸਬਕੋ ਗਿਲਾ ਹੈ ਕਿ ਮੁਝੇ ਬਹੁਤ ਕਮ ਮਿਲਾ ਹੈ। ਜਰਾ ਸੋਚ, ਜਿਤਨਾ ਤੁਝੇ ਮਿਲਾ ਹੈ ਉਤਨਾ ਔਰ ਕਿਤਨੋਂ ਕੋ ਮਿਲਾ ਹੈ। ਹੂੰ? ਸਭ ਨੂੰ ਕੋਈ ਨਾ ਕੋਈ ਕੋਈ ਨਾ ਕੋਈ ਸ਼ਿਕਾਇਤ ਹੈ, ਬਸ ਮੈਨੂੰ ਘੱਟ ਮਿਲਿਆ, ਮੈਨੂੰ ਘੱਟ ਮਿਲਿਆ। ਸਾਈਕਲ ਵਾਲਾ ਕਹਿੰਦਾ, ਸਾਈਕਲ ਵਾਲਾ ਕਹਿੰਦਾ ਜੇ ਮੇਰੇ ਕੋਲ ਐਕਟਿਵਾ ਹੁੰਦੀ ਨਾ ਤਾਂ ਮੈਨੂੰ ਆਹ ਲੱਤਾਂ ਦਾ ਜ਼ੋਰ ਨਹੀਂ ਲਾਉਣਾ ਪੈਣਾ ਸੀਗਾ, ਹੈਨਾ? ਸਾਈਕਲ ਵਾਲਾ ਕੀ ਕਹਿੰਦਾ? ਭੱਜਿਆ ਜਾਂਦਾ ਚੂੰ। ਐਕਟਿਵਾ ਵਾਲਾ ਕਹਿੰਦਾ ਜੇ ਮੇਰੇ ਕੋਲ ਕਾਰ ਹੁੰਦੀ ਨਾ, ਚਾਹੇ ਮਰੂਤੀ ਹੁੰਦੀ, ਤਾਂ ਅੱਜ ਮੈਂ ਬਰਸਾਤ ਤੋਂ ਬਚ ਜਾਂਦਾ, ਗੜੇ ਪੈਂਦੇ ਸੀ ਮੈਂ ਤਾਂ ਵੀ ਪ੍ਰੇਮ ਧਾਮ ਪਹੁੰਚ ਜਾਂਦਾ। ਉਹ ਐਕਟਿਵਾ ਵਾਲੇ ਦੀ ਸ਼ਿਕਾਇਤ ਹੈ। ਕਾਰ ਵਾਲਾ ਕਹਿੰਦਾ, ਮਰੂਤੀ ਵਾਲਾ ਕਹਿੰਦਾ ਜੇ ਮੇਰੇ ਕੋਲ ਵੱਡੀ ਕਾਰ ਹੁੰਦੀ ਨਾ, ਆਏ ਹਾਏ ਹਾਏ, ਮੈਂ ਤਾਂ ਏਸੀ 'ਚ ਬੈਠਦਾ ਮਜ਼ੇ ਨਾਲ। ਹੁਣ ਤਾਂ ਗਰਮੀ ਸ਼ੀਸ਼ੇ ਖੋਲ੍ਹਣੇ ਪੈਂਦੇ, ਮਿੱਟੀ ਵੀ ਆਉਂਦੀ ਹੈ, ਹਾਂ ਜਾਂ ਨਾ? ਵੱਡੀ ਕਾਰ ਵਾਲਾ ਕਹਿੰਦਾ ਸੰਗਮ ਇਸ਼ਨਾਨ ਕਰਨ ਜਾਣਾ ਸੀ, ਕਹਿੰਦਾ ਰਸ਼ ਬਹੁਤ ਸੀਗਾ, ਹੈਂ, ਕੁੰਭ ਦੇ ਵਿੱਚ ਰਸ਼ ਬਹੁਤ ਸੀ, ਜੇ ਮੇਰੇ ਕੋਲ ਹੈਲੀਕਾਪਟਰ ਹੁੰਦਾ ਮੈਂ ਸਿੱਧਾ ਉੱਥੇ ਹੀ ਉਤਾਰਦਾ। ਹੈਲੀਕਾਪਟਰ ਵਾਲਾ ਕਹਿੰਦਾ ਮੇਰੇ ਕੋਲ ਚੌਪਰ ਹੁੰਦਾ, ਚੌਪਰ ਵਾਲਾ ਕਹਿੰਦਾ ਪਲੇਨ ਹੁੰਦਾ। ਲੇਕਿਨ ਸਾਈਕਲ ਵਾਲਾ ਕਹਿੰਦਾ ਸੀ ਮੇਰੇ ਕੋਲ ਐਕਟਿਵਾ ਹੁੰਦੀ, ਪਰ ਸਾਈਕਲ ਵਾਲੇ ਨੂੰ ਇਹ ਨਹੀਂ ਦਿਖ ਰਿਹਾ ਕਿ ਪਿੱਛੇ ਜਿਹੜਾ ਪੈਦਲ ਤੁਰਿਆ ਆਉਂਦਾ ਉਹ ਸੋਚ ਰਿਹਾ ਕਾਸ਼ ਮੇਰੇ ਕੋਲ ਸਾਈਕਲ ਹੀ ਹੁੰਦਾ ਯਾਰ। ਇਹ ਵੀ ਛੱਡ ਦਿਓ, ਇੱਥੇ ਵੀ ਗੱਲ ਖਤਮ ਨਹੀਂ ਹੋਈ। ਜਿਹੜਾ ਪੈਦਲ ਤੁਰਿਆ ਆਉਂਦਾ ਉਹਨੂੰ ਦੇਖ ਕੇ ਉਹ ਇਨਸਾਨ ਕਹਿੰਦਾ ਜਿਹਦੇ ਦੋਨੋਂ ਲੱਤਾਂ ਹੈ ਨਹੀਂ ਗੀਆਂ, ਦੋਨੇ ਟੰਗਾਂ ਹੈ ਨਹੀਂ ਗੀਆਂ, ਉਹ ਕਹਿੰਦਾ ਰੱਬਾ ਤੂੰ ਮੈਨੂੰ ਲੱਤਾਂ ਹੀ ਦਿੱਤੀਆਂ ਹੁੰਦੀਆਂ, ਮੈਨੂੰ ਇਦੋਂ ਵੱਡਾ ਹੋਰ ਕੁਝ ਨਹੀਂ ਚਾਹੀਦਾ ਸੀਗਾ। ਸਬਕੋ ਗਿਲਾ ਹੈ ਕਿ ਮੁਝੇ ਬਹੁਤ ਕਮ ਮਿਲਾ ਹੈ, ਲੇਕਿਨ ਜਿਤਨਾ ਤੁਝੇ ਮਿਲਾ ਹੈ ਸੋਚ ਉਤਨਾ ਔਰ ਕਿਤਨੋਂ ਕੋ ਮਿਲਾ ਹੈ। ਸੋਚੋ।